Bollywood industry ਦੇ ਹੀ ਮੈਨ ਯਾਨੀ ਕਿ Dharmendra ਨੂੰ ਬਾਲੀਵੁੱਡ ਇੰਡਸਟਰੀ ਦੇ ਵਿੱਚ ਇੱਕ ਲੰਬਾ ਸਮਾਂ ਹੋ ਗਿਆ। ਉਹਨਾਂ ਨੇ ਕਈ ਹਿੱਟ ਫਿਲਮਾਂ ਦਿੱਤੀਆਂ। ਉਹਨਾਂ ਦੇ ਚਾਹਣ ਵਾਲੇ ਕਰੋੜਾਂ ਲੋਕ ਨੇ ਜੋ ਕਿ Dharmendra ਨੂੰ ਬਹੁਤ ਪਿਆਰ ਕਰਦੇ ਨੇ। ਪਰ Dharmendra ਨੂੰ ਸਟਾਰਡਮ, ਲਾਈਮਲਾਈਟ, ਇਹ ਚਮਕ ਦਮਕ ਵਾਲੀ ਜ਼ਿੰਦਗੀ ਤੋਂ ਦੂਰ ਯਾਨੀ ਕਿ ਬੇਹੱਦ ਸਿੰਪਲ ਤੇ ਸਾਦਗੀ ਭਰੀ ਜ਼ਿੰਦਗੀ ਦੇ ਵਿੱਚ ਰਹਿਣਾ ਪਸੰਦ ਏ ਤੇ ਇਹੀ ਕਾਰਨ ਹੈ ਕਿ ਉਹਨਾਂ ਨੂੰ ਅਕਸਰ ਹੀ ਉਹਨਾਂ ਦੇ ਲੋਨਾਵਲਾ ਵਾਲੇ ਫਾਰਮ ਹਾਊਸ ਤੇ ਦੇਖਿਆ ਗਿਆ। ਅੱਜ ਇਸ ਖਾਸ ਰਿਪੋਰਟ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਆਖਿਰ ਉਹਨਾਂ ਦੇ ਫਾਰਮ ਹਾਊਸ ਤੇ ਕੀ ਕੁਝ ਖਾਸ ਏ ਤੇ ਆਖਿਰ ਹਮੇਸ਼ਾ Dharmendra ਇੱਥੇ ਹੀ ਨਜ਼ਰ ਕਿਉਂ ਆਉਂਦੇ ਨੇ। ਉਹਨਾਂ ਦੇ ਫਾਰਮ ਹਾਊਸ ਲੋਨਾਵਲਾ 'ਚ ਹੈ, ਜੋ ਕਿ 100 ਏਕੜ ਜ਼ਮੀਨ 'ਚ ਫੈਲਿਆ ਹੋਇਆ ਹੈ। Dharmendra ਨੂੰ ਅਕਸਰ ਇੱਥੇ ਖੇਤੀ ਕਰਦੇ ਦੇਖਿਆ ਗਿਆ ਕਿਉਂਕਿ Dharmendra ਨੂੰ ਆਰਗੈਨਿਕ ਖੇਤੀ ਕਰਨਾ ਬੇਹੱਦ ਪਸੰਦ ਹੈ। Dharmendra ਵੱਲੋਂ ਕਈ ਅਜਿਹੀ ਵੀਡੀਓਜ਼ ਤੇ ਫੋਟੋਜ਼ ਨੂੰ ਸਾਂਝਾ ਕੀਤਾ ਗਿਆ ਹੈ ਜਿਨ੍ਹਾਂ 'ਚੋਂ ਫਲ ਤੇ ਸਬਜ਼ੀਆਂ ਬੀਜਦੇ ਹੋਏ ਨਜ਼ਰ ਆ ਰਹੇ ਨੇ। ਇਸ ਫਾਰਮ ਹਾਊਸ ਦੀ ਗੱਲ ਕਰੀਏ ਤਾਂ ਇੱਥੇ ਇੱਕ ਬਹੁਤ ਵੱਡਾ ਸਵਿਮਿੰਗ ਪੂਲ ਹੈ। ਇਸ ਤੋਂ ਇਲਾਵਾ ਰੌਕ ਗਾਰਡਨ ਹੈ। ਇੱਥੇ ਉਹਨਾਂ ਦੇ ਕੋਲ ਕਈ ਪੰਛੀ, ਪਸ਼ੂ ਤੇ ਕਈ ਜਾਨਵਰ ਵੀ ਨੇ ਜਿਨ੍ਹਾਂ ਨਾਲ ਉਹ ਅਕਸਰ ਵੀਡੀਓਜ਼ ਨੂੰ ਸਾਂਝਾ ਕਰਦੇ ਹੋਏ ਨਜ਼ਰ ਆਉਂਦੇ ਨੇ। Dharmendra ਦਾ ਇਹ 100 ਕਰੋੜ ਦਾ ਵਿਸ਼ਾਲ ਆਲੀਸ਼ਾਨ ਫਾਰਮ ਹਾਊਸ ਪਹਾੜਾਂ ਤੇ ਹਰਿਆਲੀ ਨਾਲ ਘਿਰਿਆ ਹੋਇਆ ਹੈ। ਇਸ ਜੰਨਤ 'ਚ ਉਹਨਾਂ ਨੇ ਜ਼ਿੰਦਗੀ ਦੇ ਕਈ ਖੂਬਸੂਰਤ ਸਾਲ ਬਿਤਾਏ ਨੇ। ਮੁੰਬਈ ਦੀ ਲਾਈਮਲਾਈਟ ਤੇ ਭੱਜ ਦੌੜ ਤੋਂ ਦੂਰ Dharmendra ਨੂੰ ਇਸ ਜਗ੍ਹਾ ਤੇ ਰਹਿਣਾ ਕਾਫੀ ਪਸੰਦ ਹੈ। ਰਿਪੋਰਟਸ ਦੇ ਮੁਤਾਬਿਕ Dharmendra ਹਰ ਵੀਕਐਂਡ ਇਸ ਫਾਰਮ ਹਾਊਸ ਤੇ ਆਉਂਦੇ ਰਹੇ ਨੇ। ਉਹਨਾਂ ਨੂੰ ਨੇਚਰ ਦੇ ਕੋਲ ਰਹਿਣਾ ਕਾਫੀ ਪਸੰਦ ਹੈ। ਇਹ ਵੀ ਖਬਰਾਂ ਨੇ ਕਿ ਉਹਨਾਂ ਦਾ ਕਹਿਣਾ ਹੈ ਕਿ ਫਾਰਮ ਹਾਊਸ ਉਹਨਾਂ ਦੇ ਲਈ ਜੰਨਤ ਹੈ। ਸਟਾਰਡਮ ਦੀ ਚਮਕ ਦਮਕ ਤੋਂ ਦੂਰ Dharmendra ਇੱਥੇ ਰਹਿਣਾ ਕਾਫੀ ਪਸੰਦ ਕਰਦੇ ਨੇ। ਇਹ ਸਿਰਫ ਉਹਨਾਂ ਲਈ ਫਾਰਮ ਹਾਊਸ ਨਹੀਂ ਬਲਕਿ ਜੰਨਤ ਹੈ। Dharmendra ਪਿਛਲੇ ਕਈ ਸਾਲਾਂ ਤੋਂ ਇੱਥੇ ਹੀ ਜ਼ਿਆਦਾ ਤੋਂ ਜ਼ਿਆਦਾ ਸਮਾਂ ਬਿਤਾ ਰਹੇ ਨੇ। ਇਹ ਪ੍ਰਾਪਰਟੀ ਨਹੀਂ ਬਲਕਿ ਉਹਨਾਂ ਦਾ ਦਿਲ ਹੈ। ਮੁੰਬਈ 'ਚ ਕਦੀ-ਕਦੀ ਆਪਣੇ ਫੈਮਿਲੀ ਮੈਂਬਰਸ ਨੂੰ ਮਿਲਣ ਆਉਂਦੇ ਨੇ। ਉਹਨਾਂ ਦੇ ਖਾਸ ਦੋਸਤ ਜੋ ਉਹਨਾਂ ਨੂੰ ਮਿਲਣਾ ਚਾਹੁੰਦੇ ਨੇ, ਉਹ ਵੀ ਅਕਸਰ ਲੋਨਾਵਲਾ ਹੀ ਮਿਲਣ ਆਉਂਦੇ ਨੇ। Dharmendra ਨੇ ਇੱਥੇ ਇੱਕ ਟਰੈਕਟਰ ਵੀ ਰੱਖਿਆ ਹੋਇਆ ਜਿਸ ਤੇ ਅਕਸਰ ਸੈਰ ਕਰਦੇ ਨਜ਼ਰ ਆਉਂਦੇ ਨੇ। ਅਕਸਰ ਸ਼ੇਰੋ ਸ਼ਾਇਰੀ ਕਰਕੇ ਆਪਣੇ ਫੈਨਸ ਨੂੰ ਐਂਟਰਟੇਨ ਕਰਦੇ ਹੋਏ ਵੀ Dharmendra ਨਜ਼ਰ ਆਏ ਨੇ। ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਕਈ ਸਾਰੀ ਵੀਡੀਓਜ਼ ਨੂੰ ਸਾਂਝਾ ਕੀਤਾ ਗਿਆ ਕਿ ਕਿਸ ਤਰ੍ਹਾਂ ਉਹ ਇੱਥੇ ਸਬਜ਼ੀਆਂ ਤੇ ਫਲ ਉਗਾ ਰਹੇ ਨੇ ਤੇ ਆਰਗੈਨਿਕ ਚੀਜ਼ਾਂ ਖਾਣਾ ਉਹਨਾਂ ਨੂੰ ਬੇਹੱਦ ਪਸੰਦ ਹੈ। ਕਈ ਵਾਰ ਉਹ ਪਸ਼ੂ ਤੇ ਪੰਛੀਆਂ ਦੇ ਨਾਲ ਇੰਜੋਏ ਕਰਦੇ ਹੋਏ ਵੀ ਨਜ਼ਰ ਆਏ ਨੇ। ਪੰਜਾਬ ਦੇ ਲੁਧਿਆਣਾ ਸ਼ਹਿਰ 'ਚ ਜਨਮੇ Dharmendra ਇੱਕ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੇ ਨੇ ਤੇ ਉਹਨਾਂ ਨੂੰ ਖੇਤੀ ਦੇ ਨਾਲ ਬਚਪਨ ਤੋਂ ਹੀ ਕਾਫੀ ਪਿਆਰ ਹੈ ਤੇ ਇਹੀ ਕਾਰਨ ਹੈ ਕਿ ਉਹ ਇੱਥੇ ਵੀ ਅਕਸਰ ਖੁਦ ਖੇਤੀ ਕਰਦੇ ਹੋਏ ਨਜ਼ਰ ਆਏ ਨੇ। ਕਦੀ-ਕਦੀ ਉਹਨਾਂ ਦੇ ਬੇਟੇ ਵੀ ਉਹਨਾਂ ਨੂੰ ਇੱਥੇ ਮਿਲਣ ਆ ਜਾਂਦੇ ਨੇ। ਉਹਨਾਂ ਦਾ ਇਹ ਫਾਰਮ ਹਾਊਸ ਕਾਫੀ ਜ਼ਿਆਦਾ ਖੂਬਸੂਰਤ ਹੈ। ਇੱਥੇ ਆਰਾਮਦਾਇਕ ਫਰਨੀਚਰ, ਲਿਵਿੰਗ ਰੂਮ ਦੀ ਗੱਲ ਕਰੀਏ ਤਾਂ ਉੱਥੇ ਬਹੁਤ ਹੀ ਖੂਬਸੂਰਤ ਪੇਂਟਿੰਗਸ ਨੇ ਜਿੱਥੇ ਕਿ Dharmendra ਦੀਆਂ ਕਈ ਸਾਰੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ। ਇਸ ਤੋਂ ਇਲਾਵਾ ਜੇਕਰ ਅਸੀਂ ਬਾਹਰ ਦੀ ਗੱਲ ਕਰਦੇ ਹਾਂ ਤਾਂ ਫਾਰਮ ਹਾਊਸ ਦੇ ਬਾਹਰ ਵੀ ਹਰ ਜਗ੍ਹਾ ਨੂੰ ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਡੈਕੋਰੇਟ ਕੀਤਾ ਗਿਆ ਹੈ। ਵੈਲ, Dharmendra ਦੀ ਗੱਲ ਕਰੀਏ ਤਾਂ ਇਨ੍ਹੀਂ ਦਿਨੀਂ ਉਹ ਆਪਣੀ ਹੈਲਥ ਨੂੰ ਲੈ ਕੇ ਸੁਰਖੀਆਂ 'ਚ ਬਣੇ ਹੋਏ ਨੇ। ਉਹਨਾਂ ਦੇ ਫੈਨਸ ਉਹਨਾਂ ਨੂੰ ਲੈ ਕੇ ਕਾਫੀ ਚਿੰਤਿਤ ਨੇ। ਤੁਹਾਨੂੰ ਦੱਸ ਦਈਏ, Dharmendra ਦੀ ਡੈਥ ਨੂੰ ਲੈ ਕੇ ਵੀ ਕਈ ਸਾਰੇ ਰਿਊਮਰਸ ਫੈਲੇ, ਜਿਸ ਤੋਂ ਬਾਅਦ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਹਨਾਂ ਖਬਰਾਂ ਨੂੰ ਗਲਤ ਦੱਸਿਆ ਗਿਆ। Dharmendra ਕਈ ਦਿਨਾਂ ਤੋਂ ਹਸਪੀਟਲ 'ਚ ਐਡਮਿਟ ਸੀ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਸੀ, ਪਰ ਹੁਣ ਉਹ ਘਰੇ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਨੇ, ਜਿੱਥੇ ਉਹਨਾਂ ਦੀ ਦੇਖ-ਰੇਖ ਦੇ ਵਿੱਚ Dharmendra ਦਾ ਇਲਾਜ ਕੀਤਾ ਜਾ ਰਿਹਾ ਹੈ। ਹਰ ਕੋਈ ਇਹੀ ਅਰਦਾਸ ਕਰ ਰਿਹਾ ਹੈ ਕਿ Dharmendra ਜਲਦੀ ਤੋਂ ਜਲਦੀ ਠੀਕ ਹੋ ਜਾਣ, ਕਿਉਂਕਿ ਉਹਨਾਂ ਦੇ ਚਾਹਣ ਵਾਲੇ ਲਗਾਤਾਰ ਉਹਨਾਂ ਦੇ ਲਈ ਅਰਦਾਸਾਂ ਕਰ ਰਹੇ ਨੇ। ਹਰ ਲੇਟੈਸਟ ਅਪਡੇਟ ਨੂੰ ਜਾਣਨ ਲਈ ਤੁਸੀਂ ਦੇਖਦੇ ਰਹੋ ਪੀਟੀਸੀ ਪੰਜਾਬੀ।